ਅੱਜ 2 ਦਸੰਬਰ 2025, ਦਿਨ ਮੰਗਲਵਾਰ, ਤੇ ਆਪਾਂ ਇਸ ਟਾਈਮ ਖੜੇ ਆਂ ਵਾਰਾਣਸੀ ਜੰਕਸ਼ਨ ਤੇ। ਤੇ ਸਮਾਂ ਜਿਹੜਾ 10:30 ਵਜੇ ਦੇ ਲਵੇ ਤਵੇ ਹੋ ਗਿਆ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਿੰਡ ਵਾਪਸੀ ਕਰੀ ਜਾਂਦੇ ਹੈਗੇ ਰਾਜਸਥਾਨ, ਤੇ ਆਪਾਂ ਕੱਲ ਨੂੰ ਸਵੇਰ ਜਿਹੜਾ 5:30 ਵਜੇ ਦੇ ਲਵੇ ਤਵੇ ਪਹੁੰਚਾਂਗੇ ਲੁਧਿਆਣਾ। ਤੇ ਜਿਹੜੀ ਆਪਣੀ ਆਹ ਟ੍ਰੇਨ ਆ ਭਾਈ, ਕਿਤੇ ਕਿਤੇ ਤਾਂ ਲੱਦੀ ਜਾਂਦੀ ਹੈ, ਕਿਤੇ ਸੀਟ ਖਾਲੀ ਹੋ ਜਾਂਦੀ, ਕਿਤੇ ਲੱਦੀ ਜਾਂਦੀ ਹੈ, ਕਿਤੇ ਸੀਟ ਖਾਲੀ ਹੋ ਜਾਂਦੀ ਹੈ। ਬਸ ਇਹੀ ਚੱਲਦਾ ਆ ਰਿਹਾ। ਦੇਖਦੇ ਹਾਂ ਅੱਜ ਦਾ ਸਫ਼ਰ ਕਿਵੇਂ ਰਹਿੰਦਾ ਹੈ, ਕੀ ਗੱਲਬਾਤ ਹੁੰਦੀ ਹੈ, ਕਿਵੇਂ ਜੇ ਭੀੜ ਰਹਿੰਦੀ ਹੈ ਟ੍ਰੇਨ 'ਚ, ਉਹ ਸਾਰੀ ਇਸ ਵੀਡੀਓ 'ਚ ਆਪਾਂ ਸਾਂਝੀ ਕਰਦੇ ਰਵਾਂਗੇ ਤੁਹਾਡੇ ਨਾਲ। ਆਪਣਾ ਸਾਥੀ ਹਰਪਾਲ ਬਾਈ ਰਾਤ ਦਾ ਭਾਈ ਵੀਡੀਓ ਦੀ ਕੱਟ ਵੱਢ ਕਰੀ ਜਾਂਦਾ ਸੀ, ਉਹਦੇ ਕਰਕੇ ਨੀਂਦ ਨਹੀਂ ਲਿੱਤੀ ਤੇ ਹੁਣ ਸੁੱਤਾ ਪਿਆ ਨਜ਼ਾਰੇ ਨਾਲ। ਇੱਧਰ ਆਪਣੀ ਸੀਟ ਹੈ। ਭੈਣ ਭਰਾ ਛੋਟੇ ਵੱਡੇ ਦੇਸਾਂ ਤੇ ਵਿਦੇਸਾਂ ਵਾਲਿਆਂ ਨੂੰ ਨਵੀਂ ਵੀਡੀਓ ਨਵੇਂ ਬਲੌਗ 'ਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਥੇ ਆਪਾਂ ਸੀਟ ਮੱਲੀ ਵੀ ਹੈ ਤੇ ਉਸ ਟਿਕਾਣੇ ਤੇ ਬੈਠੇ ਆਂ ਤਾਂ ਛੱਤ ਜੀ ਤੇ। ਹਾਂਜੀ ਹਰਪਾਲ ਬਾਈ, ਵਧੀਆ
ਵਧੀਆ ਵਧੀਆ,
ਚੜ੍ਹਦੀ ਕਲਾ?
ਉਹ ਚੜ੍ਹਦੀ ਕਲਾ ਹੀ ਆ ਬਈ, ਬੈਠੇ ਆ ਬਸ ਆਰਾਮ ਨਾਲ।
ਠੀਕ ਹੈ, ਠੀਕ ਹੈ ਭਾਈ। ਇੱਧਰ ਆਪਣੇ ਥੈਲੀ ਜਿਹੀ 'ਚ ਕੱਪੜੇ ਪਾਏ ਵੇ ਆ ਤੇ ਉਹ ਪਈ ਆ, ਤੇ ਪਿੱਛੇ ਬੋਤਲ ਰੱਖ ਰੱਖੀ ਹੈ ਇੱਧਰ ਹਰਪਾਲ ਬਾਈ ਦਾ। ਤੇ ਭਾਈ ਇੱਥੇ ਕਈ ਵਾਰ ਤਾਂ ਚਾਰ ਜਾਣੇ ਹੋ ਜਾਂਦੇ ਆ ਤੇ ਕਈ ਵਾਰੀ ਦੋ ਜਾਣੇ ਹੋ ਜਾਂਦੇ ਆ, ਐਵੇਂ ਹੀ ਚੱਲਦਾ ਆਈ ਜਾਂਦਾ ਹੈਗਾ ਕੱਲ ਦਾ। ਤੇ ਇੱਧਰ ਵੀ ਆਪਾਂ ਤਿੰਨ ਜਾਣੇ ਬੈਠੇ ਆ। ਤੇ ਬਾਕੀ ਦੇਖਦੇ ਆ ਅੱਜ ਦੀ ਰਾਤ ਕਿਵੇਂ ਨਿਕਲਦੀ ਹੈ। ਬਾਕੀ ਤਾਂ ਅੱਜ ਤੱਕ ਕੁੱਲ ਮਿਲਾ ਕੇ ਸਫ਼ਰ ਠੀਕ ਹੀ ਨਿਕਲੀ ਜਾਂਦਾ ਲਗਭਗ। ਕੱਲ ਦਾ ਜਿਹੜਾ ਆਪਣਾ ਤੇ ਅੱਜ ਦਾ ਜਿਹੜਾ ਸਫ਼ਰ ਰਿਹਾ ਆਪਣਾ ਕੁੱਲ ਮਿਲਾ ਕੇ ਬਹੁਤ ਵਧੀਆ ਰਿਹਾ। ਕਈ ਵਾਰ ਤਾਂ ਥੋੜੀ ਦਿੱਕਤ ਆਉਂਦੀ ਸੀਗੀ ਕਿਉਂਕਿ ਇੱਕ ਸੀਟ ਤੇ ਚਾਰ ਜਾਣੇ ਹੋ ਜਾਂਦੇ ਸੀਗੇ, ਕਈ ਵਾਰੀ ਭਾਈ ਦੋ ਵੀ ਹੋ ਜਾਂਦੇ ਸੀ, ਐਵੇਂ ਸਫ਼ਰ ਚੱਲਦਾ ਆ। ਤੇ ਅੱਜ ਦੀ ਰਾਤ ਦੇਖਦੇ ਆ ਕਿਵੇਂ ਬੀਤਦੀ ਹੈ, ਕੀ ਗੱਲਬਾਤ ਹੁੰਦੀ ਹੈ। ਸਮਾਂ ਜਿਹੜਾ 3:30 ਵਜੇ ਦੇ ਲਵੇ ਤਵੇ ਹੋ ਗਿਆ ਤੇ ਆਪਾਂ ਇਸ ਟਾਈਮ ਖੜੇ ਲਖਨਊ ਜੰਕਸ਼ਨ ਤੇ। ਤੇ ਆਪਾਂ ਕੱਲ ਦੇ ਚੜੇ ਸੀ ਤੇ ਨਾ ਕੋਈ ਰੋਟੀ ਨਾ ਕੋਈ ਪਾਣੀ, ਜਿਹੜਾ ਪਾਣੀ ਦੀ ਬੋਤਲ ਪੀ ਲੈਂਦੇ ਸੀ ਟ੍ਰੇਨ 'ਚ ਆਉਂਦਾ ਸੀਗਾ। ਰੋਟੀ ਪਾਣੀ ਤੇ ਇੱਥੇ ਔਖਾ ਹੀ ਹੈ, ਤੁਸੀਂ ਦੇਖ ਹੀ ਸਕਦੇ ਹੋ ਕੀ ਹਾਲਾਤ ਹੈ। ਇਹਦੇ ਕਰਕੇ ਤੇ ਆਪਾਂ ਕੁਛ ਨਹੀਂ ਖਾਧਾ। ਤੇ ਅੱਜ ਲਖਨਊ ਦੇ ਬਾਈ ਹੋਰੀ ਹਰਪਾਲ ਨਾਲ ਕੰਟੈਕਟ ਸੀਗਾ, ਉਹ ਆਪਾਂ ਨੂੰ ਰੋਟੀ ਪਾਣੀ ਦੇ ਗਏ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਤੇ ਉਹ ਹੁਣ ਛਕਿਆ ਤੇ ਆਪਾਂ ਹੁਣ ਟ੍ਰੇਨ ਦੀ ਵੇਟ ਕਰੀ ਜਾਂਦੇ ਹਾਂ, ਚੱਲੂਗੀ ਤੇ ਫਿਰ ਆਪਾਂ ਚੜ੍ਹਦੇ ਆਂ। ਤੁਸੀਂ ਹਾਲਾਤ ਹੀ ਦੇਖ ਸਕਦੇ ਹੋ ਕੀ ਹਾਲਾਤ ਹੈ ਇੱਥੋਂ ਦੇ।
ਚੱਲਦੇ ਆਂ।
चलो भाई, 50 का दो मिलेगा, 50 का दो मिलेगा।
ਹਾਰ ਪਲ।
बहुत धन्यवाद।
50 ਰੁਪਏ।
50 का दो मिलेगा, 50 का दो मिलेगा।
और इधर पे किसी भाई को लेना देखना है, बोलना भाई।
इधर ले लो, उधर ले लो, 50 का दो, 50 का।
ਠੀਕ ਹੈ, ਠੀਕ ਹੈ ਬਈ।
आधा किलो खा लो भाई, आधा किलो।
ਅੱਧਾ ਕਿਲੋ ਖਾ ਲਓ, ਹੁਣ ਇਹ ਨਹੀਂ ਪਤਾ ਕੀ ਖਾ ਲਓ। ਬਾਈ ਹੋਕਾ ਦਿੰਦਾ ਫਿਰਦਾ, ਪੌਣਾ ਘੰਟਾ ਹੋ ਗਿਆ ਗੇੜੇ ਕੱਢੀ ਜਾਂਦਾ ਹੈਗਾ। 50 ਰੁਪਈਆ ਦੋ ਲੱਗਦਾ ਨਮਕੀਨ ਪੈਕਟ ਚੱਕੀ ਫਿਰਦਾ ਹੈਗਾ। ਵੀ ਕਹਿੰਦਾ ਅੱਧਾ ਕਿਲੋ।
को लेना देखना है, बोलना भाई।
ਠੀਕ ਹੈ, ਠੀਕ ਹੈ। ਇਹ ਗੱਲਬਾਤ ਹੈ। ਤੇ ਅੱਜ ਮੈਨੂੰ ਲੱਗਦਾ ਨਹੀਂ ਸੌਣ ਵਾਸਤੇ ਸੀਟ ਮਿਲੂਗੀ, ਕਿਉਂਕਿ 1, 2 ਤੇ ਤੀਜਾ ਸਾਹਮਣੇ ਬੈਠਾ ਬਿਟਰ ਬਿਟਰ ਝਾਕੀ ਜਾਂਦਾ ਆਉਂਦਾ। ਇਹਨੇ ਨੀਂਦ ਪੂਰੀ ਕਰ ਲਈ ਸਾਰੇ ਦਿਨ ਦਾ, ਅੱਜ ਸੁੱਤਾ ਹੀ ਆਇਆ। ਤੇ ਦਾਸ ਜੀ ਹੁਣੀ ਅੱਜ, ਦਾਸ ਜੀ ਹੁਣੀ ਸਾਰੇ ਦਿਨ ਦੇ ਐ ਸੀਟ ਤੇ ਬਿਟਰ ਬਿਟਰ ਝਾਕੀ ਜਾਂਦੇ ਆ, ਕਿਉਂਕਿ ਨੀਂਦ ਤਾਂ ਆਈ ਨੀ ਗੀ। ਦਾਸ ਜੀ ਹੁਣੀ ਸੌਂ ਗਏ ਸੀ ਤੇ ਆਪਾਂ ਇੱਧਰ ਦੇਖੀ ਗਏ ਭਾਈ ਇੱਧਰ ਉੱਧਰ, ਕਿਉਂਕਿ ਫੋਨ ਫਾਨ ਆਪਾਂ ਹੀ ਸੰਭਾਲੇ ਹੋਏ ਸੀ ਇਹਦੇ ਸਾਰੇ। ਤੇ ਹੁਣ ਦੇਖਦੇ ਆਂ ਵੀ ਜੇ ਕੋਈ ਆਪਾਂ ਨੂੰ ਸੀਟ ਮਿਲੂਗੀ ਤੇ ਆਪਾਂ ਲੰਮ ਲੇਟ ਹੋਵਾਂਗੇ, ਨਹੀਂ ਤਾਂ ਭਾਈ ਇੱਥੇ ਜਿਵੇਂ ਇਹ ਬੈਠਾ ਤੇ ਐਵੇਂ ਆਪਾਂ ਬਹਿ ਜਾਂਗੇ, ਬਿਟਰ ਬਿਟਰ ਝਾਕੀ ਜਾਵਾਂਗੇ, ਕਿਉਂਕਿ ਤੜਕੇ 5-6 ਵਜੇ ਨੂੰ ਤਾਂ ਆਪਾਂ ਲੁਧਿਆਣੇ ਪਹੁੰਚ ਹੀ ਜਾਣਾ ਹੈਗਾ। ਉਹਨਾਂ ਚਿਰ ਤਾਂ ਜਿਹੜੇ 10-11 ਘੰਟੇ ਆ ਉਹ ਤਾਂ ਬਿਤਾਉਣੇ ਪੈਣਗੇ ਇਸ ਟ੍ਰੇਨ ਤੇ। ਦੇਖਦੇ ਹਾਂ ਅੱਗੇ ਦਾ ਮਾਹੌਲ ਕੀ ਬਣਦਾ, ਕਿਉਂਕਿ ਸ਼ਾਮ ਨੂੰ ਲਗਭਗ ਕੱਲ ਵੀ ਦੇਖਿਆ ਸੀ ਆਪਾਂ ਭੀੜ ਵੱਧ ਗਈ ਸੀ ਤੇ ਹੁਣ ਵੀ ਦੇਖਦੇ ਹਾਂ ਵੀ ਕੀ ਗੱਲਬਾਤ ਹੁੰਦੀ ਹੈ। ਸਮਾਂ ਜਿਹੜਾ 8 ਵਜੇ ਦੇ ਲਵੇ ਤਵੇ ਹੋ ਗਿਆ ਤੇ ਸਟੇਸ਼ਨ ਪਤਾ ਨਹੀਂ ਕਿਹੜਾ ਆਇਆ, ਉੱਥੇ ਟ੍ਰੇਨ ਨੂੰ ਰੁਕੀ ਹੈ। ਤੇ ਭਾਈ ਦੇਖ ਲਓ ਵੀ ਲੱਦੋ ਲੱਦ ਹੋ ਗਿਆ ਕੰਮ, ਜਿਵੇਂ ਤੂੜੀ ਵਾਲਾ ਭੁੰਗ ਲੱਦਿਆ ਹੁੰਦਾ ਐਵੇਂ ਲੱਦਦੀ ਟ੍ਰੇਨ ਜਰਨਲ ਡੱਬੇ ਨੂੰ। ਤੇ ਆਪਣੀ ਸੀਟ ਤਾਂ ਇੱਥੇ ਹੈਗੀ ਆ ਪੱਕੀ, ਤੇ ਮੈਂ 2 ਮਿੰਟ ਲੱਤਾਂ ਸਿੱਧੀਆਂ ਕਰਨ ਥੱਲੇ ਖੜਾ ਸੀ ਭਾਈ, ਦੇਖ ਸਕਦੇ ਹੋ ਪੈਰ ਰੱਖਣ ਨੂੰ ਜਗ੍ਹਾ ਹੈ ਨੀ ਗੀ, ਇੰਨੀ ਭੀੜ ਹੋਈ ਪਈ ਐ। ਇੱਧਰ ਬਾਰੀਆਂ ਵਿੱਚ ਦੀ ਚਾਹ ਚਾਹ ਹੋਈ ਜਾਂਦੀ ਹੈ, ਪਰ ਚਾਹ ਪੀਣ ਨੂੰ ਜੀ ਨਹੀਂ ਕਰਦਾ।
ਹਾਂਜੀ, ਤੀਜਾ ਦਿਨ ਹੈ।
ਜ਼ਿਆਦਾ ਬੰਦ ਕਰ ਲਾਂ, ਜ਼ਿਆਦਾ ਨੂੰ ਪਿਆ ਦੇ, ਉੱਪਰ ਚੜ ਜਾ ਯਾਰ।
ਹਾਂਜੀ ਹਰਪਾਲ ਬਾਈ, ਕੀ ਹਾਲ ਨੇ?
ਬੁਰੇ ਹਾਲ ਨੇ।
ਬੁਰੇ ਹਾਲ ਨੇ। ਭਾਈ ਅੱਧਾ ਘੰਟਾ ਪਹਿਲਾਂ ਇੱਥੇ ਸ਼ਾਂਤੀ ਸੀਗੀ, ਤਿੰਨ ਤਿੰਨ ਜਾਣੇ ਬੈਠੇ ਸੀਗੇ, 1 2 3 4 5 ਜਾਣੇ ਹੋ ਗਏ ਆ ਤੇ 5 ਇੱਧਰ ਹੋ ਗਏ ਆ। ਦੇਖ ਸਕਦੇ ਹੋ ਤੁਸੀਂ, ਇਹ 1 2 3 ਤੇ ਚੌਥਾ ਮੂੰਹ ਲਮਲੇਟ ਹੋਇਆ ਖੜਾ ਹੈਗਾ ਤੜਕੇ ਦਾ ਅੱਜ। ਭਾਈ ਕਾਂ ਚੀ ਚੀ ਹੋਣ ਲੱਗ ਗਈ ਹੈ, ਲੜੋ ਲੜਾਈ ਸੀਟਾਂ ਪਿੱਛੇ। ਦੇਖੋ ਦੇਖੋ, ਓ ਓਹੋ, ਬਾਲੇ ਕੱਬਾ ਸੁਆ ਚੱਕੀ ਫਿਰਦਾ। ਭਾਈ ਇਹ ਤਾਂ ਆਪ ਲਮਲੇਟ ਹੋ ਗਿਆ ਥੱਲੇ। ਇੱਧਰ ਮਾਤਾ ਆਈ ਜਾਂਦੀ ਸੀਗੀ, ਕਹਿੰਦੀ ਮੈਂ ਵਿਚਾਲੇ ਬਹਿ ਜਾ, ਤੇ ਦਬਕਾ ਜਿਹਾ ਮਾਰ ਕੇ ਪਿੱਛੇ ਭਜਾਤਾ ਇਹਨੇ। ਇਹ ਗੱਲਬਾਤ ਹੈ। ਤੇ ਜਰਨਲ ਡੱਬੇ ਦਾ ਹਾਲਾਤ ਬੁਰੇ ਹੀ ਹੁੰਦੇ ਆ, ਤੁਹਾਨੂੰ ਜਿਵੇਂ ਪਤਾ ਹੀ ਹੈ ਪਹਿਲੇ ਦਿਨ ਤੋਂ ਹੀ। ਤੇ ਆਪਾਂ 2 ਦਿਨਾਂ ਜਿਹੜਾ ਸਫ਼ਰ ਸੀ ਇਹ ਸੋਹਣਾ ਨਿਕਲੇ, ਤੇ ਅੱਜ ਦੀ ਰਾਤ ਮੈਨੂੰ ਲੱਗਦਾ ਔਖੀ ਨਿਕਲੂਗੀ, ਜੈਸਾ ਹੁਣ ਭੀੜ ਭੜੱਕਾ ਹੋਣ ਲੱਗ ਗਿਆ। ਲੋ ਭਾਈ, ਮੁੰਡਿਆਂ ਨੇ ਬੂਟ ਬਾਟ ਕੱਸਣ ਲੱਗ ਗਏ ਤੇ ਇਹਦਾ ਮਤਲਬ ਸਟੇਸ਼ਨ ਆ ਗਿਆ। 3 ਦਿਨਾਂ ਬਾਅਦ ਤੇ ਅਖੀਰਲੀ ਪੰਜਾਬ ਚ ਉਤਰਨ ਲੱਗੇ ਆ, ਤਿਆਰੀਆਂ ਵੱਟ ਰਹੀਆਂ ਆਈਆਂ। ਤੇ ਮੀਂਹ ਪਈ ਜਾਂਦਾ ਮੈਨੂੰ ਲੱਗਦਾ ਬਾਹਰ, ਥੋੜੀ ਨਿਗਾਹ ਪਈ ਆ ਮੈਨੂੰ। ਤੇ ਲੁਧਿਆਣੇ ਆਣ ਕੇ ਜਮਾਂ ਟ੍ਰੇਨ ਜਿਹੜੀ ਖਾਲੀ ਹੋ ਗਈ ਆ।
चाय पी लो,
ਸਾਰਿਆਂ ਨਾਲੋਂ ਪਹਿਲਾਂ ਤਾਂ ਹਰਪਾਲ ਬਾਈ ਆਪਾਂ ਉਤਰ ਕੇ ਚਾਹ ਪੀਨੇ ਆ, ਜਿਹੜੀ 3 ਦਿਨਾਂ ਦੀ ਕਸਰ ਹੈ ਨਾ, ਚਾਹ ਵਾਲੀ ਕਸਰ ਕੱਢਾਂਗੇ। ਪੰਜਾਬ ਵਾਲੀ ਚਾਹ ਪੀਵਾਂਗੇ ਸਾਰਿਆਂ ਨਾਲੋਂ ਪਹਿਲਾਂ ਉਤਰ ਕੇ।
चाय पी लो, चाय लाई, चाय चाय
ਹਾਂ ਚਲੋ ਚਲੋ ਭਾਈ ਚਲੋ
चाय आ गया, चाय पी लो, चाय लाई, चाय चाय। ये आ गया बढ़िया गरम ताजी। चाय पी लो, चाय लाई, चाय चाय।
ਚਲੋ ਚਲੋ ਚਲੋ।
चाय मिलेगा बढ़िया।
ਤੇ ਬਾਹਰ ਨਿਕਲਦੇ ਸਾਰ ਹੀ ਤੇ ਇੱਧਰ ਕਿਣ ਮਿਣ ਕਿਣ ਮਿਣ ਹੋਈ ਜਾਂਦੀ ਹੈ। ਤੇ ਜਿਹੜਾ ਪੰਜਾਬ 'ਚ ਰੱਬ ਨੇ ਕਰ ਰੱਖਿਆ ਨੁਕਸਾਨ ਕਾਫੀ। ਆਇਆ ਆਇਆ ਬਈ ਚੋਬਰਾ, ਕਿੱਧਰ ਰਹਿ ਗਿਆ ਸਾਥੀ? ਆਇਆ ਆਇਆ ਭਾਈ। ਧੰਨ ਭਾਗ, 3 ਦਿਨਾਂ ਬਾਅਦ ਆਪਾਂ ਜਿਹੜਾ ਪੰਜਾਬ 'ਚ ਪੈਰ ਧਰ ਹੀ ਲਿੱਤਾ। ਤੇ ਜਿਹੜੀਆਂ ਗੱਲਾਂ ਆਪਾਂ ਪੰਜਾਬ 'ਚ ਸੁਣ ਰਹੇ ਆ ਵੀ ਹੜ੍ਹ ਆਏ ਵੇ ਆ, ਇਹ ਰੱਬ ਆ ਜਿਹੜਾ ਧੱਕਾ ਕਰੀ ਜਾਂਦਾ ਹੈਗਾ। ਰੱਬਾ ਮਿਹਰ ਕਰ ਪੰਜਾਬ ਤੇ, ਐਵੇਂ ਏਡਾ ਵੀ ਨਾ ਧੱਕਾ ਕਰ ਤੂੰ। ਚੱਲੀਏ?
ਸਟੇਸ਼ਨ ਥੱਲੇ ਚੱਲ।
ਉਧਰ ਨੂੰ ਚੱਲ। ਚੰਗਾ ਭਾਈ, ਤੇਰਾ ਧੰਨਵਾਦ, 3 ਦਿਨਾਂ ਬਾਅਦ ਕਲਕੱਤਾ ਤੋਂ ਸਿੱਧਾ ਲਾਹੁਣ ਵਾਸਤੇ ਪੰਜਾਬ 'ਚ ਲੁਧਿਆਣੇ।